ਜਿਲ੍ਹਾ ਜਲੰਧਰ ਦਿਹਾਤੀ ਦੇ ਐਸਐਸਪੀ ਹਰਕਮਲਪ੍ਰੀਤ ਸਿੰਘ ਖੱਖ, ਸਰਵਣ ਸਿੰਘ ਬੱਲ ਫਿਲੌਰ ਦੇ ਨਿਰਦੇਸ਼ਾਂ ਤੇ ਥਾਣਾ ਗਰਾਇਆਂ ਦੇ ਐਸਐਚਓ ਗੁਰਸ਼ਰਨ ਸਿੰਘ ਨੇ ਪੁਲਿਸ ਚੌਂਕੀ ਧੁਲੇਤਾ ਦੇ ਅਧੀਨ ਪਿੰਡਾਂ ਦੇ ਪੰਚਾ ਸਰਪੰਚਾ ਅਤੇ ਮੋਹਤਵਰਾਂ ਨਾਲ ਸਗਨ ਪੈਲਸ ਧੁਲੇਤਾ ਵਿਖੇ ਮੀਟਿੰਗ ਕੀਤੀ। ਉਨਾ ਉਹਨਾਂ ਨੇ ਇਸ ਮੌਕੇ ਇਲਾਕਾ ਵਾਸੀਆਂ ਭਰੋਸਾ ਦਿਵਾਇਆ ਕਿ ਤੁਸੀਂ ਸਾਡਾ ਸਹਿਯੋਗ ਕਰੋ, ਨਸ਼ਾ ਤਸਕਰ ਫੜਕੇ ਜਲਦੀ ਜੇਲਾਂ ਦੇ ਵਿੱਚ ਭੇਜੇ ਜਾਣਗੇ। ਇਸ ਮੌਕੇ ਧੁਲੇਤਾ ਦੇ ਸਰਪੰਚ ਸੁਖਬੀਰ ਸਿੰਘ ਸੁੱਖੀ, ਗੁਰਜੀਤ ਸਿੰਘ ਲੋਹਗੜ ਤੇ ਮੋਹਤਵਰਾਂ ਵਿਅਕਤੀਆਂ, ਪੰਚਾਇਤਾਂ ਨੇ ਕਿਹਾ ਨਸ਼ਾ ਵਿਕਦਾ ਹੈ ਪਰ ਉਹਨਾਂ ਤੇ ਕੋਈ ਵੀ ਸਖਤ ਕਾਰਵਾਈ ਕੀਤੀ ਨਹੀਂ ਜਾਂਦੀ ਜੇਕਰ ਕੋਈ ਉਹਨਾਂ ਦੇ ਖਿਲਾਫ ਆਵਾਜ਼ ਉਠਾਉਂਦਾ ਤੇ ਪ੍ਰਸ਼ਾਸਨ ਉਹਦੇ ਖਿਲਾਫ ਹੀ ਸੱਤ ਸੌ ਇਕਵੰਜਾ ਦਾ ਪਰਚਾ ਕਰ ਦਿੰਦਾ ਹੈ। ਇਸ ਮੌਕੇ ਥਾਣਾ ਗਰਾਇਆਂ ਦੇ ਐਸਐਚਓ ਗੁਰਸ਼ਰਨ ਸਿੰਘ, ਪੁਲਿਸ ਚੌਂਕੀ ਧੁਲੇਤਾ ਦੇ ਇੰਚਾਰਜ ਸੁਭਾਸ਼ ਕੁਮਾਰ ਨੇ ਕਿਹਾ ਇਲਾਕੇ 'ਚ ਕੋਈ ਨਸ਼ਾ ਵੇਚਦਾ ਉਹ ਨਸ਼ਾ ਵੇਚਣਾ ਬੰਦ ਕਰ ਦੇਵੇ ਜਾਂ ਪੰਜਾਬ ਦੇ ਵਿੱਚੋਂ ਬਾਹਰ ਹੋ ਜਾਵੇ ਨਹੀਂ ਤਾਂ ਫਿਰ ਸਲਾਖਾਂ ਪਿੱਛੇ ਜਾਣ ਲਈ ਤਿਆਰ ਹੋ ਜਾਵੇ। ਕੈਮਰਾਮੈਨ ਅਜੇ ਸਿੰਘ ਨਾਗੀ ਨਾਲ ਗੁਰਸ਼ਾਨ ਸਿੰਘ ਨਾਗੀ, ਮਨਪ੍ਰੀਤ ਸਿੰਘ, ਰਾਜਵਿੰਦਰ ਸਿੰਘ ਰਾਜਾ ਕੋਟਲੀ, ਗੁਰਸ਼ਾਨ ਸਿੰਘ ਨਾਗੀ ਦੀ ਦੁਸਾਂਝ ਕਲਾਂ ਤੋਂ ਵਿਸ਼ੇਸ਼ ਰਿਪੋਰਟ।
ਪ੍ਰਸ਼ਾਸਨ ਵੈਰੀਫਿਕੇਸ਼ਨ ਕਰੇ ਜੇ ਧੁਲੇਤੇ 'ਚ ਨਹੀਂ ਨੌਜਵਾਨ ਮਰੇ ਆ। ਪਰ ਆਪਾਂ ਇਹ ਕਹਿੰਦੇ ਵੀ ਜੇ ਸਾਡੇ ਪਿੰਡ ਨਸ਼ਾ ਵਿਕਦਾ, ਕਿਉਂ ਵਿਕਦਾ? ਪ੍ਰਸ਼ਾਸਨ ਕਹਿੰਦਾ ਵੀ ਸਾਡੇ ਪਿੰਡ ਹੀ ਚੌਂਕੀ ਆ। ਤੁਸੀਂ ਇੱਕ ਗੱਲ ਤਾਂ ਸਾਨੂੰ ਇਹ ਹੈਰਾਨੀ ਹੁੰਦੀ ਆ ਵੀ ਜੇ ਤਾਂ ਨਸ਼ਾ ਵਿਕਦਾ ਹੋਵੇ ਇਕੱਲਾ ਕੋਈ ਗੱਲ ਨਹੀਂ ਵੀ ਹਾਂ ਵੀ ਨਸ਼ਾ ਵਿਕਦਾ, ਜਿਨ੍ਹਾਂ ਪਿੰਡਾਂ 'ਚ ਚੌਂਕੀ ਹੈ ਨਹੀਂ ਗੀ ਉਹਨਾਂ ਪਿੰਡਾਂ 'ਚ ਨਸ਼ਾ ਨਹੀਂ ਵਿਕਦਾ। ਇਹ ਸੋਚਣ ਵਾਲੀ ਗੱਲ ਹੈ, ਇੱਥੇ ਵਿਚਾਰ ਕਰਨੀ ਚਾਹੀਦੀ ਆ। ਅਸੀਂ ਮਾਣਯੋਗ ਆਪਣੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦੇ, ਭਗਵੰਤ ਮਾਨ ਨੂੰ, ਵੀ ਇਸ ਗੱਲ ਨੂੰ ਜ਼ਰੂਰ ਵਿਚਾਰੋ। ਆ ਸਿੱਧਾ ਸਿੱਧੇ ਤੌਰ ਤੇ ਤੁਸੀਂ ਦੇਖ ਲਓ, ਸਾਡੇ ਪਿੰਡੇ ਚੌਂਕੀ ਆ ਸੌ ਮੀਟਰ ਤੇ ਥੋੜ੍ਹੀ ਜਿਹੀ ਦੂਰੀ ਤੇ, ਉੱਥੇ ਚਿੱਟਾ ਵਿਕਣ ਡਿਆ। ਦੱਸੋ ਕਿੱਦਾਂ ਇੱਦਾਂ ਇੱਦਾਂ ਹੋ ਸਕਦਾ? ਮੈਂ ਤਾਂ ਹਾਈ ਕੋਰਟ ਜਾਣ ਨੂੰ ਫਿਰਦਾ ਵੀ ਅਦਾਲਤ 'ਚ ਜਾ ਕੇ ਇਸ ਚੀਜ਼ ਦਾ ਮੈਂ ਪੁੱਛਾਂ ਵੀ ਜਿਸ ਜਿੱਥੇ ਪ੍ਰਸ਼ਾਸਨ ਦੀ ਆਪ ਸਾਰਾ ਕੁਝ ਦੂਜਾ ਹੈਗਾ, ਉਹਨਾਂ ਦੀ ਆਪਣੀ ਬ੍ਰਾਂਚ, ਆਪਣੀ ਚੌਂਕੀ ਆ, ਪੁਲਿਸ ਚੌਂਕੀ ਆ, ਉੱਥੇ ਉਸੇ ਪਿੰਡ ਚਿੱਟਾ ਵਿਕਦਾ।
ਜਿਹੜੀਆਂ ਸ- ਅਸੀਂ ਕਹਿੰਦੇ ਆ ਵੀ ਜਿਹੜੇ ਘਰ ਸਰਪੰਚ ਸਾਹਿਬ ਨੇ ਦੱਸਿਆ ਹੈਗਾ ਆ ਵੀ ਜਿੰਨੇ ਘਰ ਨਸ਼ਾ ਵੇਚਦੇ ਆ ਉਹਨਾਂ ਤੇ ਨੱਥ ਪਾਈ ਜਾਵੇ। ਜਿੰਨੇ ਤੁਹਾਨੂੰ ਘਰ ਸਰਪੰਚ ਸਾਹਿਬ ਨੇ ਦੱਸੇ ਉਹ ਸੱਚ ਆ, ਉਹ ਝੂਠ ਉਹਦੇ ਵਿੱਚ ਕੋਈ ਨਹੀਂ ਹੈਗਾ। ਬਾਕੀ ਇਹਨਾਂ ਸਰਕਾਰਾਂ ਅੱਗੇ ਇਹੀ ਬੇਨਤੀ ਕਰਦੇ ਆ ਵੀ ਕਿਸੇ ਦਾ ਇੱਕ ਬੱਚਾ ਆ, ਕਿਸੇ ਦੇ ਦੋ ਬੱਚੇ ਆ, ਉਹੀ ਨਸ਼ੇ ਦੇ ਭੇਟਾ ਚੜੀ ਜਾਂਦੇ ਆ ਤੇ ਮਾਵਾਂ ਧਾਹਾਂ ਮਾਰ ਮਾਰ ਕੇ ਰੋਂਦੀਆਂ। ਨੌਜਵਾਨ ਸਾਡੀਆਂ ਬੇਟੀਆਂ ਦੋ ਦੋ ਬੱਚੇ ਲੈ ਕੇ ਫੈਕਟਰੀਆਂ ਦੇ ਵਿੱਚ ਕੰਮ ਕਰਦੀਆਂ ਔਰ ਫੈਕਟਰੀਆਂ ਦੇ ਵਿੱਚ ਵੀ ਉਹਨਾਂ ਨੂੰ ਕੰਮ ਨਹੀਂ ਮਿਲਦਾ। ਕਿੰਨੇ ਧੱਕੇ ਖਾਂਦੀਆਂ ਸਾਡੀਆਂ ਨੌਜਵਾਨਾਂ ਮੁਟਿਆਰਾਂ। ਇੱਕ ਦਿਨ ਮੈਂ ਬੈਂਕ ਵੱਲ ਗਈ, ਬੈਂਕ ਦੇ ਵਿੱਚ ਕੋਈ ਵਿਧਵਾ ਨਹੀਂ ਬੈਠੀ, ਕੋਈ ਕਿਸੇ ਨੂੰ ਜਿਹਨੂੰ ਪੈਨਸ਼ਨਾਂ ਮਿਲਦੀਆਂ ਨਾ, ਕੋਈ ਅਠਾਰਾਂ ਸਾਲ ਦੀ, ਕੋਈ ਆਪਣੇ ਚਾਲੀ ਸਾਲ ਦੀ ਕੁੜੀ ਉੱਤੇ ਪੈਨਸ਼ਨ ਲੈਣ ਨੂੰ ਬੈਠੀ, ਕਿਉਂਕਿ ਉਹਨਾਂ ਦੇ ਜਿਹੜੇ ਘਰ ਵਾਲੇ ਸੀ ਉਹ ਨਸ਼ੇ ਦੇ ਸ਼ਿਕਾਰ ਹੋ ਗਏ, ਨਸ਼ੇ ਦੇ ਵਿੱਚ ਉਹ ਮਾਰੇ ਗਏ। ਤੇ ਉਹ ਦੇਖੋ ਪੰਦਰਾਂ ਸੌ ਸਰਕਾਰ ਉਹਨਾਂ ਨੂੰ ਦਿੰਦੀ ਹੈਗੀ ਆ, ਉਹਨਾਂ ਦੇ ਵਿੱਚ ਕੀ ਗੁਜ਼ਾਰਾ ਕਰੂਗੀ? ਕਿੰਨਾ ਔਖਾ ਕਿੰਨਾ ਹੈ ਪਿੰਡ, ਕਿੰਨਾ ਉਹਨਾਂ ਦਾ ਗੁਜ਼ਾਰਾ ਔਖਾ ਹੈ। ਸੌ ਰੁਪਏ ਕਿਲੋ ਦੁੱਧ ਆ, ਕਿੰਨੀ ਮਹਿੰਗਾਈ ਆ, ਕਿਆ ਕਰੂਗੀ ਜਨਾਨੀ, ਕਿੱਥੇ ਕਮਾ ਕੇ ਖਾਊਗੀ? ਇਸ ਇਸ ਲਈ ਮੈਂ ਕਹਿੰਦੀ ਹਾਂ ਸਰਕਾਰਾਂ ਨੂੰ ਵੀ ਸਰਕਾਰਾਂ ਇਸ ਗੱਲ ਤੇ ਸੋਚਣ, ਆਉਣ ਵਾਲੀ ਪੀੜ੍ਹੀ ਖਤਮ ਹੋ ਗਈ, ਬੱਚੇ ਸਾਡੇ ਸਾਰੇ ਖਤਮ ਹੋ ਗਏ। ਜਿੱਦਾਂ ਇਹਨਾਂ ਨੇ ਕਿਹਾ ਵੀ ਬੱਚੇ ਸਾਡੇ ਪਿੰਡ ਦੇ ਵਿੱਚ ਤਾਂ ਕਿਸੇ ਨੇ ਕੁੜੀ ਦੇਣੀ ਤਾਂ ਕੀ, ਸਾਡੇ ਤੋਂ ਲੈਣੀ ਨਹੀਂ ਕਿਸੇ ਨੇ।
ਜਿੱਦਾਂ ਪਿੰਡ ਧੁਲੇਤਾ ਦੇ ਸੁੱਖੀ ਸਰਪੰਚ ਦੇ ਉੱਤੇ ਪਰਚਾ ਹੋਇਆ ਸੱਤ ਇਕਵੰਜਾ ਦਾ, ਉਸ ਪਰਚੇ ਦਾ ਕੀ ਬਣੂਗਾ ਵੀ ਇਹਦੇ ਬਾਰੇ ਵੀ ਕੁਝ ਦੱਸਣਾ ਚਾਹੀਦਾ, ਜਾਂ ਜਿਹੜਾ ਸਰਪੰਚ ਤੇ ਪਰਚਾ ਹੋਇਆ ਉਹ ਸੱਤ ਇਕਵੰਜਾ ਦਾ ਕੈਂਸਲ ਹੋਣਾ ਚਾਹੀਦਾ, ਤੇ ਇਹਦੇ ਬਾਰੇ ਜ਼ਰੂਰ ਚਾਨਣਾ ਪਾਉਣਾ ਚਾਹੀਦਾ ਪ੍ਰਸ਼ਾਸਨ ਨੂੰ। ਸਾਡੀ ਇਹ ਵੀ ਬੇਨਤੀ ਆ ਸਾਰੇ ਪਿੰਡਾਂ ਦੇ ਸਰਪੰਚਾਂ ਨੂੰ। ਸਾਡੀ ਮੀਟਿੰਗ ਹੋਈ ਸੀ ਦੋ ਦਿਨ ਪਹਿਲਾਂ, ਉਹਦੇ ਵਿੱਚ ਇਹ ਵਿਚਾਰ ਹੋਏ ਸੀਗੇ ਵੀ ਇੱਥੇ ਵੀ ਜ਼ਰੂਰ ਕੋਈ ਵਿਚਾਰ ਵਟਾਂਦਰਾ ਕੀਤਾ ਜਾਵੇ। ਸਰਪੰਚ ਦੇ ਉੱਤੇ ਜਦੋਂ ਪਰਚਾ ਹੁੰਦਾ, ਉਹ ਕਹਿੰਦਾ ਬੰਦਾ ਨਸ਼ਾ ਵੇਚਦਾ, ਦੱਸ ਵੀ ਦਿੰਦਾ, ਸਭ ਕੁਝ ਹੋ ਜਾਂਦਾ, ਉਸ ਤੋਂ ਬਾਅਦ ਸੱਤ ਇਕਵੰਜਾ ਦਾ ਕੋਈ ਪਰਚਾ ਹੋ ਜਾਵੇ ਤਾਂ ਉਹ ਵੀ ਕੋਈ ਏਡੀ ਵਧੀਆ ਗੱਲ ਨਹੀਂ ਹੈਗੀ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਸੁੱਖੀ ਧੁਲੇਤਾ ਸਰਪੰਚ ਤੇ ਜੋ ਪਰਚਾ ਹੋਇਆ ਆ ਉਹ ਵੀ ਕੈਂਸਲ ਕੀਤਾ ਜਾਵੇ।
ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਤੇ ਡੀਜੀਪੀ ਸਾਹਿਬ ਤੇ ਐਸਐਸਪੀ ਸਾਹਿਬ ਦੀਆਂ ਸਖਤ ਹਦਾਇਤਾਂ ਤੇ ਨਸ਼ਾ ਛਡਾਉਣ ਦੇ ਸੰਬੰਧ ਵਿੱਚ ਨਸ਼ੇ ਤੇ ਕਾਬੂ ਪਾਉਣ ਲਈ ਪਿੰਡ ਧੁਲੇਤਾ ਦੇ ਸਗਨ ਪੈਲੇਸ ਵਿੱਚ ਅੱਜ ਪਬਲਿਕ ਦੇ ਨਾਲ ਮੀਟਿੰਗ ਰੱਖੀ ਗਈ ਸੀ। ਉਸ ਮੀਟਿੰਗ ਦੇ ਨਾਲ ਪਹਿਲਾਂ ਪਤਵੰਤੇ ਸੱਜਣਾ ਪੰਚਾਂ ਸਰਪੰਚਾਂ ਦੇ ਵਿਚਾਰ ਸੁਣੇ ਗਏ ਤੇ ਪੱਤਰਕਾਰਾਂ ਦੇ ਵੀ ਵਿਚਾਰ ਸੁਣੇ ਗਏ। ਫਿਰ ਉਹਨਾਂ ਵਿਚਾਰਾਂ ਦੇ ਆਧਾਰ ਤੇ।